ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸ਼ਬਾਜਪੁਰ ਅੱਡਾ ਦੋਸਤੋ, ਜਦੋਂ ਤਰਨਤਾਰਨ ਸਾਹਿਬ ਤੋਂ ਆਪਾਂ ਆਉਣੇ ਆ ਤੇ ਮਾਣੋ ਚਾਹਲ BSA road ਦੇ ਉੱਪਰ ਆ ਤੇ ਅਗਲਾ ਅੱਡਾ ਸ਼ਬਾਜਪੁਰ ਆ। ਸ਼ਬਾਜਪੁਰ ਤੋਂ ਜਦੋਂ ਆਪਾਂ ਸੁਰ ਸਿੰਘ ਵਾਲੀ ਸੜਕ ਫੜਦੇ ਆ ਤੇ ਰਸਤੇ ਵਿੱਚ ਕਮਾਲਪੁਰ ਪਿੰਡ ਆਉਂਦਾ ਦੋਸਤੋ। ਗਲਾਲੀਪੁਰ ਪਿੰਡ ਬਿਲਕੁਲ ਨਜ਼ਦੀਕ ਆ, ਭਗਵਾਨਪੁਰ ਪਿੰਡ ਵੀ ਬਿਲਕੁਲ ਲਾਗੇ ਆ। ਤੇ ਵੀਰ ਆਜ਼ਾਦ ਕੋਲੇ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੀ। ਅੱਜ 3 ਵਹਿੜਾਂ ਦਿਖਾਉਣੀਆਂ ਤੁਹਾਨੂੰ, ਤਿੰਨੇ ਸੂਏ ਸਵਾਏ ਪਸ਼ੂ ਆ। ਇੱਕ ਸਾਹੀਵਾਲ ਅੰਗ ਦੇ ਵਿੱਚ ਆ ਤੇ ਦੋ ਵਹਿੜਾਂ ਤੁਹਾਨੂੰ ਦਿਖਾਵਾਂਗੇ ਦੋਸਤੋ ਕ੍ਰੋਸ ਅੰਗ ਦੇ ਵਿੱਚ। ਪਸ਼ੂ ਸਾਰੇ ਸੂਏ ਸਵਾਏ ਆ ਦੋਸਤੋ, ਇਸ ਕਰਕੇ ਬੇਨਤੀ ਆਪਣੀ ਸਾਰੇ ਖਰੀਦਦਾਰ ਵੀਰਾਂ ਨੂੰ ਆ ਵੀ ਚੋ ਕੇ ਆਪਣਾ 2 ਟਾਈਮ ਚਾਹੇ 3 ਟਾਈਮ ਆਪਣੀ ਤਸੱਲੀ ਜਿਹੜੀ ਆ ਉਹ ਜ਼ਰੂਰ ਕਰ ਲਿਆ ਕਰੋ। ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਜਾਂ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਅੱਜ 21 ਮਾਰਚ, ਸਮਾਂ ਕੋਈ ਦੋਸਤੋ ਮਾਰਨਿੰਗ 11:30 11:45 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਬਾਈ ਯਾਦ ਦੇ ਨਾਲ ਪੂਰੀ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਯਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਸੁਣਾਓ, ਹੋਰ ਕੀ ਹਾਲ ਚਾਲ ਜੀ?
ਬਹੁਤ ਵਧੀਆ ਯਾਦ ਬਾਈ, ਠੀਕ ਠਾਕ ਜੀ?
ਬਸ ਵਧੀਆ ਵੀਰ ਜੀ, ਠੀਕ ਠਾਕ ਜੀ।
ਚਲੋ ਵਧੀਆ, ਚੰਗੇ ਚਾਹੀਦੇ ਵੀਰ।
ਹਾਂ
ਅੱਛਾ ਯਾਦ, ਕਿਵੇਂ ਪਸ਼ੂ ਆਈ ਜਾਂਦੇ ਇਸੇ ਤਰ੍ਹਾਂ ਹੀ?
ਹਾਂ, ਆਈ ਜਾਂਦੇ ਆਈ ਜਾਂਦੇ, ਬਸ ਵੀਰ ਜੀ ਤੁਸੀਂ ਹੁਣ ਟਾਈਮ ਨਹੀਂ ਦਿੰਦੇ, ਪਸ਼ੂ ਤੇ ਆਈ ਜਾਂਦੇ ਆ।
ਚਲੋ ਕੋਈ ਗੱਲ ਨਹੀਂ ਵੀਰ, ਥੋੜ੍ਹਾ ਅੱਗਾ ਪਿੱਛਾ ਹੋ ਜਾਂਦਾ।
ਹਾਂਜੀ ਹਾਂਜੀ।
ਅੱਛਾ ਅੱਜ 3 ਵਹਿੜਾਂ ਤਿੰਨੇ ਸੂਈਆਂ ਨੇ।
ਹਾਂ, ਤਿੰਨੇ ਆ, ਦੋ ਤੇ ਤਾਜ਼ੀਆਂ ਸੂਈਆਂ, ਕੱਲ ਦੀਆਂ ਸੂਈਆਂ, ਉਹਨੂੰ 10 ਦਿਨ ਹੋ ਗਏ ਸਾਹੀਵਾਲ ਨੂੰ ਸੂਈ ਨੂੰ।
ਅੱਛਾ ਜੀ।
ਹਾਂਜੀ
ਲਓ ਦੋਸਤੋ, ਜਿਹੜੀਆਂ ਪਹਿਲੇ ਤੇ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਉਣੀਆਂ ਵਹਿੜਾਂ, ਇਹ ਬਿਲਕੁਲ ਤਾਜ਼ੀਆਂ ਇੱਕ ਇੱਕ ਦੋ ਦੋ ਦਿਨਾਂ ਦੇ ਵਿੱਚ ਵਿੱਚ ਆ। ਤੇ ਜਿਹੜੀ ਇੱਕ ਲਾਸਟ ਵਿੱਚ ਸਾਹੀਵਾਲ ਥੋੜ੍ਹਾ ਜਿਹਾ ਕ੍ਰੋਸ ਅੰਗ ਦੇ ਵਿੱਚ ਦਿਖਾਵਾਂਗੇ, ਉਹ 10 ਕੁ ਦਿਨਾਂ ਦੀ ਸੂਈ ਆ। ਤੇ ਬਾਕੀ ਰੇਟ ਪੜਤਾ ਵੀ ਬਿਲਕੁਲ ਉਹ ਜੈਨੂਅਨ ਜੇ।
ਹਾਂ, ਬਿਲਕੁਲ ਮੈਂ ਜਾਇਜ਼ ਹੀ ਕਰ ਦੇਣਾ ਰੇਟ, ਅੱਜ ਵਾਲਾ ਰੇਟ ਮੰਨ ਲਓ ਇੰਨਾ ਜਾਇਜ਼ ਕਰ ਦੇਣਾ, ਦੇਣ ਵਾਲਾ ਕੰਮ ਹੀ ਕਰਨਾ ਗਾਈਆਂ।
ਠੀਕ ਹੈ ਜੀ, ਠੀਕ ਆ, ਬਹੁਤ ਵਧੀਆ ਗੱਲ ਆ।
ਹਾਂਜੀ
ਤੇ ਵੀਰ ਯਾਦ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਵਹਿੜ ਤੋਂ ਕਰ ਲਈਏ।
ਹਾਂਜੀ ਵੀਰ ਜੀ, ਇਹ ਨਾ ਵੱਡੀ ਵੈੜ ਹੈ ਚ ਪੂਰੀ ਫੁੱਲ ਵੱਡੀ, ਜਿਹਨੂੰ ਮੰਨ ਲਓ ਵੱਡੀ ਜਾਂਦੇ ਆ।
ਡੱਬੀ ਵਹਿੜ। ਹਾਂਜੀ
ਹਾਂਜੀ, ਲੇਵਾ ਲੂਆ ਵੇਖੋ ਕਿੱਡਾ ਸਾਫ ਬਣਿਆ ਨਾ, ਕੱਲ ਸਵੇਰ ਦੀ ਸੂਈ ਜੇ।
ਹਾਂਜੀ,
ਇਹ ਤੋਂ ਇਸ ਟਾਈਮ ਮੰਨ ਲਓ 13-14 ਕਿਲੋ ਬੋਲਾ ਹੋਊਗਾ।
ਓਕੇ।
ਹਾਂਜੀ, ਦੁੱਧ 20 ਪਲੱਸ ਚੱਲੂ, 20 ਤੇ ਪੱਕਾ ਚਵਾਊਗੀ ਨਾ, ਜੇ ਹਿਸਾਬ ਨਾਲ ਵੇਖੋ ਲੇਵਾ ਲੂਆ ਬਹੁਤ ਨਿੱਗਰ ਸ਼ਾਨਦਾਰ ਬਣਿਆ ਦੇਖੋ।
ਹੁਣ 13-14 ਕਿਲੋ ਬੋਲਾ।
ਹਾਂ, 13-14 ਕਿਲੋ ਹੋਣਾ ਹੈਗਾ ਜੀ।
ਲਓ ਜੀ, ਸੋ 13-14 ਕਿਲੋ ਦੋਸਤੋ ਬੋਲਾ ਵੀਰਾਂ ਦਾ ਵੀ ਇਹਦੇ ਥੱਲੇ ਹੁਣ ਮੌਜੂਦ ਆ।
ਹਾਂਜੀ,
ਤੇ ਸੂਆ ਦੂਜਾ ਹੀ ਆ, ਤੀਜਾ ਸੂਆ।
ਸੂਆ ਨਹੀਂ ਵੀਰ ਜੀ, ਤੀਜਾ। ਹਾਂ, ਤੀਜਾ ਸੂਆ ਹੈ। ਬਾਕੀ ਚਲੋ ਕੱਦ ਕਾਠ ਚੰਗਾ ਏ, ਥਣ ਥੁਣ ਲੇਵਾ ਚੰਗਾ ਬਣਾਇਆ ਵਾ ਵੈੜ ਨੇ।
ਹਾਂ, ਬੱਚਾ ਇਹਦੇ ਮਗਰ ਕੀ ਆ?
ਬੱਚਾ ਦੇ ਮਗਰ ਬੱਚਾ ਵੀਰ ਜੀ, ਹੋਵੇ ਨਾੜੂ ਦੇ ਬੱਚਾ, ਕੱਲ ਸਵੇਰ ਦੀ ਸੂਈ ਜੋ ਡੱਬਾ ਬੱਚਾ।
ਲਓ ਦੋਸਤੋ, ਆਹ ਡੱਬਾ ਬੱਚਾ, ਠੀਕ ਆ ਜੀ। ਇੱਕ ਵਾਰ ਬੱਚਾ ਤੁਹਾਨੂੰ ਦਿਖਾ ਦਈਏ, ਐਸਟੀਮੇਟ ਹੋ ਜੂ ਸਾਰੇ ਵੀਰਾਂ ਨੂੰ। ਆਹ ਨਾੜੂ ਤੇ ਬੱਚਾ, ਠੀਕ ਆ ਜੀ, ਬੱਚਾ ਮੇਲ ਕਾਫ, ਡੱਬਾ ਮਗਰ ਬੱਚਾ, ਠੀਕ ਆ। ਤੇ ਅੱਜ ਦੂਜਾ ਦਿਨ ਆ ਵੈਸੇ ਸੂਈ ਨੂੰ, ਤੇ ਜੇਰ ਜੂਰ ਆਪਣੇ ਕੋਲ ਹੀ ਪਾਈ ਘਰੇ।
ਵੀਰ ਜੀ ਜੇਰ ਦੀ ਗਰੰਟੀ ਆਪਣੇ ਤੋਂ ਵੀਡੀਓ ਬਣੀ ਪਈ ਪੂਰੀ।
ਠੀਕ ਹੈ ਜੀ।
ਹਾਂਜੀ, ਉਹਦੀ ਪੂਰੀ ਵੀਡੀਓ ਆਪਣੇ ਤੋਂ ਹੈਗੀ ਆ, ਜਿੰਨੇ ਵੀਰ ਨੇ ਲੈਣੀ ਆਪਾਂ ਨੂੰ ਵੀਡੀਓ ਸੈਂਡ ਕਰਾਂਗੇ। ਬਾਕੀ ਨਾਲੇ ਵੀਰ ਜੀ ਇਹ 'ਚ ਨਾ ਥੋੜਾ ਕਿ ਕਾਜ ਹੈਗਾ ਵੈੜ 'ਚ, ਇਹਦੇ ਨਾਲ ਜਿਹੜਾ ਇੱਧਰਲੀ ਸਾਈਡ ਵਾਲਾ ਥਣ ਮਾੜੀ ਜਿਹੀ ਭੂਰ ਮਾਰਦਾ ਏ, ਬਾਕੀ ਨਾ ਮਾਤਰ ਪਤਾ ਨਹੀਂ ਲੱਗਦਾ ਚਵਾਈ 'ਚ, ਫਿਰ ਵੀ ਆਪਾਂ ਦੱਸ ਕੇ ਦਵਾਂਗੇ।
ਹਾਂਜੀ ਦੱਸੋ। ਆਹ ਹਾ ਹਾ, ਉਲਟ ਪੈਣੀ ਦਾ ਮਗਰਲਾ।
ਹਾਂ, ਉਲਟ ਬਹਿਣੀ 5-7 ਧਾਰਾਂ ਜਦੋਂ ਸ਼ੁਰੂ ਹੁੰਦਾ ਨਾ ਪਸਮਾ ਲੈਂਦੀ ਆ, ਉਦੋਂ 5-7 ਧਾਰਾਂ ਭੂਰ ਮਾਰਦਾ, ਬਾਅਦ 'ਚ ਫਿਰ ਨਾਰਮਲ ਹੀ ਹੋ ਜਾਂਦਾ ਏ।
ਹਾਂ ਹਾਂ, ਜ਼ਿਆਦਾ ਫੁਹਾਰ ਤੇ ਨਹੀਂ ਬਾਲਟੀ 'ਚ।
ਨਾ ਨਹੀਂ, ਜ਼ਿਆਦਾ ਨਹੀਂ, ਜ਼ਿਆਦਾ ਨਾਰਮਲ। ਬਾਕੀ ਮੰਨ ਲਓ ਆਮ ਚਵਾਈ ਵਾਲੇ ਬੰਦੇ ਨੂੰ ਪਤਾ ਨਹੀਂ ਲੱਗ ਸਕਦਾ, ਫਿਰ ਵੀ ਆਪਾਂ ਦੱਸ ਕੇ ਦਵਾਂਗੇ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਦੋਸਤੋ, ਇਹ ਖਾਸੀਅਤ ਆ ਵੀਰ ਦੀ, ਠੀਕ ਆ ਜੀ। ਮੈਂ ਹਰ ਵਾਰ ਕਹਿ ਦਿੰਦਾ ਵੀ ਚਲੋ ਵਪਾਰੀ ਵੀਰ ਆ, ਬੇਸ਼ੱਕ ਜੋ ਪਸ਼ੂ ਦੇ ਵਿੱਚ ਥੋੜ੍ਹੀ ਬਹੁਤੀ ਕੋਈ ਕਮੀ ਪੇਸ਼ੀ ਹੋਵੇ, ਕਮੀ ਪੇਸ਼ੀ ਨਹੀਂ ਆਪਾਂ ਕਹਿ ਸਕਦੇ, ਚਲੋ ਜੋ ਵੀ ਇਹਦੇ 'ਚ ਹੁੰਦਾ ਸੱਚਾਈ ਹੁੰਦੀ ਆ, ਉਹ ਜ਼ਰੂਰ ਦੱਸ ਦਿੱਤੀ ਜਾਵੇ ਤਾਂ ਜੋ ਭੈਣ ਭਰਾ ਲਈ ਸੌਦਾ ਕਰਨਾ ਜਿਹੜਾ ਸੌਖਾ ਰਵੇ। ਤੇ 14 ਕਿਲੋ ਬੌਲੇ ਦੇ। ਅੱਛਾ ਜਾਂ ਤਾਂ ਦੁੱਧ ਵੈਸੇ ਕਿੰਨਾ ਕੁ ਭਰਾਉਣਾ ਚਾਹੀਦਾ ਬੱਚੀ ਨੂੰ?
ਦੁੱਧ ਵੀਰ ਜੀ ਮੰਨ ਲਓ 20 ਲੀਟਰ ਤੇ ਭਰਾਉ, ਪਰ ਜ਼ਿਆਦਾ 17-18 ਲੀਟਰ ਦੀ ਆਪਾਂ ਗਰੰਟੀ ਦੇ ਦਿੰਨੇ ਆ। ਮੰਨ ਲਓ ਵੈੜ ਦਾ ਕੱਦ ਕਾਠ ਚੰਗਾ ਏ।
ਲਓ ਜੀ, ਸੋ ਕੱਦ ਵੱਡਾ ਦੋਸਤੋ, ਕੱਦ ਕਾਠ ਦੇ ਹਿਸਾਬ ਨਾਲ ਵੀਰਾਂ ਦਾ ਵੀ ਕੋਈ 17-18 ਲੀਟਰ ਦੁੱਧ ਚਵਾ ਦੂਗੀ। ਹੁਣ ਤੁਸੀਂ ਵੇਖ ਸਕਦੇ ਜੇ, ਆਹ ਕਰੋ ਚੈੱਕ ਇੱਕ ਵਾਰੀ ਥੋੜ੍ਹਾ ਜਿਹਾ ਥਣ ਤੁਹਾਨੂੰ ਹੱਥੀਂ ਚਵਾਈ ਵਾਲਾ, ਵੈਸੇ ਵਿਰਲ ਬੁਰਲ ਚੰਗੀ ਆ, ਠੀਕ ਆ। ਚਾਰੇ ਥਣਾਂ ਦੇ ਚੌਂ ਪਾਸਿਓਂ ਤੁਸੀਂ ਜਿਹੜੀ ਚੈੱਕ ਕਰ ਸਕਦੇ ਜੇ, ਵਿਰਲ ਚੰਗੀ ਆ, ਠੀਕ ਆ। ਤੇ ਜਾਂ ਤਾਂ ਲਿਆਓ ਵੀਰ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਿਓ, ਖੋਲ ਦਈਏ।
ਬੋਲੀ ਕਰ।
ਠੀਕ। ਸੋ ਕੱਦ ਵੱਡਾ ਦੋਸਤੋ, ਕੋਈ ਦੂਰੋਂ ਨੇੜਿਓਂ ਵੀਰ ਤੁਰਦਾ ਤੇ ਉਹਦੇ ਧਿਆਨ 'ਚ ਲਿਆ ਦਈਏ, ਕੱਦ ਵੱਡਾ, ਠੀਕ ਆ। ਕੱਦ ਵੱਡਾ, ਵੇਲ ਵੂਲ ਦੀ ਵੀ ਚੰਗੀ ਆ ਤੇ ਹਵਾਨਾ ਲੇਵਾ ਬਿਲਕੁਲ ਤੁਹਾਡੇ ਸਾਹਮਣੇ ਆ। ਬੌਲੇ ਤੇ ਚੱਲਣ ਡਈ ਆ, ਕੋਈ ਵੀਰ ਆਪਣੀ ਬੌਲੇ ਤੇ ਚੋ ਕੇ ਤਸੱਲੀ ਕਰ ਸਕਦਾ, ਠੀਕ ਆ। ਤੇ ਬਾਕੀ ਜੋ ਵੀ ਚਵਾ ਦੇ ਵਿੱਚ ਸਾਰੀ ਗੱਲਬਾਤ ਤੁਹਾਨੂੰ ਦੱਸ ਹੀ ਦਿੱਤੀ ਆ। ਇੱਕ ਬਹਿਣੀ ਵਾਲੇ ਸਾਈਡ ਤੇ ਵੀਰ ਨੇ ਮੈਂਸ਼ਨ ਕੀਤਾ ਸੀ ਵੀ ਮਾੜੀ ਜਿਹੀ ਭੂਰ ਹੈਗੀ ਆ ਸਟਾਰਟਿੰਗ ਤੋਂ, ਜਦੋਂ ਥੋੜ੍ਹੀਆਂ ਪੰਜ ਚਾਰ ਧਾਰਾਂ ਕੱਢਦੇ ਆ ਉਸ ਤੋਂ ਬਾਅਦ ਸੈਟਿੰਗ ਹੋ ਜਾਂਦੀ ਆ, ਠੀਕ ਆ ਜੀ। ਤੇ ਆਹ ਤੁਸੀਂ ਵੇਖੋ ਇੱਕ ਵਾਰੀ, ਠੀਕ ਆ। ਹਾਂ ਲੈ ਜਾਓ ਜੀ। ਬਾਕੀ ਜਾਂ ਤਾਂ ਚਵਾਈ ਦੇ ਟਾਈਮ ਕੋਈ ਮਾੜੀ ਮੋਟ ਕਿਸੇ ਤਰ੍ਹਾਂ ਦੀ ਕੋਈ ਲੱਤ ਨਾ ਹਿੱਲ ਜੁਲ ਕੋਈ?
ਨਾ ਨਾ ਵੀਰ ਜੀ, ਬਿਨਾਂ ਰੱਸੀ ਤੋਂ ਚੋਣੀ ਆ।
ਅੱਛਾ ਜੀ,
ਹਾਂਜੀ, ਇਹ ਵੀ ਵੰਗਾ ਵੀ ਨਹੀਂ ਪਾਉਣਾ, ਬਿਨਾਂ ਰੱਸੀ ਤੋਂ ਚਵਾਈ ਕਰਨੀ ਆ।
ਠੀਕ ਹੈ ਜੀ,
ਹਾਂਜੀ
ਠੀਕ ਹੈ ਜੀ। ਅੱਛਾ ਜਾਂ ਤਾਂ ਕੀ ਡਿਮਾਂਡ ਕਰਦੇ ਭਰਾ ਇਹਦੀ ਫਿਰ?
ਵੀਰ ਜੀ, ਇਹੋ ਜਿਹੀ ਵੱਛੀ ਦੀ ਮੰਨ ਲਓ ਸਿਆਲ 'ਚ ਆਪਾਂ 65,000 ਦੀ ਵੇਚ ਦਈਦੀ ਸੀ, ਪਰ ਜਿਹੜਾ ਅੱਜ ਮੁੱਲ ਲੈਣ ਦੇਣ ਵਾਲਾ 52,000 ਚ ਮਾਨਤਾਨ ਕਰ ਦਾਂਗੇ।
ਹਾਂਜੀ 52 ਚੋਂ, ਠੀਕ ਆ ਜੀ।
ਹਾਂਜੀ
ਤਾਂ ਦੋਸਤੋ 52,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਡਿਮਾਂਡ ਚਾਹੇ ਕੁਛ ਵੀ ਹੋਵੇ, ਠੀਕ ਆ, 52,000 ਦੇ ਵਿੱਚੋਂ ਮਾਨਤਾਨ ਹੋਊ। ਸੋ ਕੋਈ ਵੀਰ ਦੂਰੋਂ ਨੇੜਿਓਂ ਆ ਕੇ ਆਪਣੀ ਚੋ ਕੇ ਤਸੱਲੀ ਕਰ ਸਕਦਾ। ਬਾਕੀ ਕੋਈ ਵੀਰ ਨਹੀਂ ਵੀ ਆ ਸਕਦਾ, ਇੱਕ ਟਾਈਮ ਤੇ ਵੀਡੀਓ ਕਾਲ ਤੇ ਵੀ ਤੁਸੀਂ ਤਸੱਲੀ ਕਰਵਾ ਸਕਦੇ।
ਵੀਰ ਜੀ, ਦੋ ਟਾਈਮ ਵੀਡੀਓ ਕਾਲ ਤੇ ਚਵਾਈ ਕਰਾਵਾਂਗੇ, ਲੀਟਰ ਨਾਲ ਦੁੱਧ ਮਿਲਦਾ। ਜੇ ਤੇ ਮੰਨ ਲਓ ਫਿੱਟ ਹੋਊਗੀ ਫਿਰ ਲੈ ਜਾਣ, ਨਹੀਂ ਤੇ ਭਾਵੇਂ ਰਹਿਣ ਦੇਣ।
ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ ਇਹ ਪੂਰੀ ਡਿਟੇਲ ਆ ਇਸ ਵੈੜ ਦੀ। ਤੇ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਯਾਦ ਇਹ ਆ ਗਈ ਵੈੜ।
ਹਾਂਜੀ, ਇਹ ਵੀ ਤੇ ਦੂਜੇ ਸੂਏ ਸੂਈ ਜੇ, ਮੰਨ ਲਓ ਜਰਸੀ ਦਾ ਕ੍ਰੋਸ ਆ, ਵੇਖੋ ਬੂਥੀ ਬਾਥੀ ਸਾਰੀ ਜਰਸੀ ਵਾਲੀ ਲੱਗੀ ਆ।
ਹਾਂ ਠੀਕ ਹੈ ਜੀ।
ਹਾਂਜੀ ਹਾਂ, ਕ੍ਰੋਸ ਚ ਆ, ਸੂਆ ਦੂਜਾ ਵੀਰ ਜੀ।
ਕ੍ਰੋਸ ਅੰਗ ਦੇ ਵਿੱਚ ਸੂਆ ਦੂਜਾ, ਇਹ ਵੀ ਕੱਲ੍ਹ ਦੀ ਸੂਈ ਆ, ਠੀਕ ਹੈ।
ਇਹ ਵੀਰ ਕੱਲ ਸਵੇਰ ਦੀ ਸੂਈ ਹੈ ਵੀ। ਇਹ ਤੋਂ ਇਸ ਟਾਈਮ ਬੋਲਾ 12 ਕਿਲੋ ਹੋਊਗਾ ਪੱਕਾ ਲੀਟਰ ਵਾਲਾ।
ਲਓ
ਹਾਂਜੀ, ਪਰ ਇਹ ਨਾ ਰੱਸੀ ਪਾ ਕੇ ਚੋਈ ਦੇ, ਬਾਕੀ ਔਲ ਸ਼ੋਲ ਕੋਈ ਨਹੀਂ ਕਰਦੀ, ਪਰ ਰੱਸੀ ਪਾਈ ਦੀ ਇਹਨੂੰ।
ਰੱਸੀ ਪਾ ਕੇ ਕਿਸੇ ਤਰ੍ਹਾਂ ਦਾ ਕੋਈ ਹਿੱਲ ਜੁਲ ਮਾੜਾ ਮੋੜ ਕਈ ਨਾ,
ਨਾ ਨਾ, ਕੁਝ ਨਹੀਂ ਵੀਰ ਜੀ ਕਰਦੀ। ਬਾਕੀ ਵੀਰ ਚਵਾਈ ਬਹੁਤ ਮੋਟੀ ਲੱਗੀ ਇਹਨੂੰ।
ਠੀਕ ਹੈ ਜੀ, ਠੀਕ।
ਹਾਂਜੀ, ਇਹਦੇ ਮਗਰ ਵੱਛੀ ਆਈ ਆ ਬੱਚੀ।
ਅੱਛਾ ਇਹਦੇ ਮਗਰ ਬੱਚਾ ਕੀ ਆ? ਲਓ ਜੀ, ਮਗਰ ਵੱਛੀ ਹੈ ਦੋਸਤੋ ਇਸ ਵੈੜ ਦੇ, ਠੀਕ ਆ। ਆਹ ਤੁਸੀਂ ਵੇਖ ਸਕਦੇ ਜੀ, ਆਹ ਬੱਚਾ ਫੀਮੇਲ ਕਾਫ ਆ, ਠੀਕ ਆ। ਇਹ ਵੀ ਅੱਜ ਦੂਜਾ ਦਿਨ ਹੀ ਇਹਨੂੰ ਵੀ।
ਹਾਂ, ਇਹ ਦੂਜਾ ਦਿਨ ਵੀਰ ਜੀ।
ਲਓ ਜੀ, ਦੂਜੇ ਦਿਨ ਦੇ ਵਿੱਚ ਆ ਵੱਛੀ ਫੀਮੇਲ ਕਾਫ ਆ। ਅੱਛਾ, ਜਦ ਇੱਕ ਵਾਰੀ ਫੇਰ ਕਨਫਰਮ ਕਰਾ ਦਈਏ, ਬੌਲਾ ਹੁਣ ਕਿੰਨਾ ਕੁ?
ਵੀਰ ਜੀ 12 ਲੀਟਰ ਪੱਕਾ ਹੋਊਗਾ ਤੋਂ ਇਸ ਟਾਈਮ।
12।
ਹਾਂਜੀ, ਚੋਣ ਚਾਂਜ ਵੀਰ ਜੀ ਮੈਂ ਨਾ ਮੰਨ ਲਓ ਮੁੱਠ ਨਹੀਂ ਪੁੱਟਣ ਦੇ ਇੰਨਾ ਜ਼ਿਆਦਾ ਪਸਮਾ ਇਹਦਾ।
ਬਾਕੀ ਚੋਣ ਜਿਹੜਾ ਇਹਦਾ ਕਿਵੇਂ ਆ? ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਿਆ ਵੀਰ ਖੋਲ ਕੇ ਦਿਖਾ ਦਈਏ।
ਭਾਈ ਖੋਲੀ।
ਠੀਕ ਹੈ। ਸੋ ਚੋਣ ਜਿਹੜੀ ਦੋਸਤੋ ਚੰਗੀ ਹੈ, ਠੀਕ ਹੈ ਜੀ। ਬਾਕੀ ਕਿਸੇ ਪਸ਼ੂ ਦੇ ਵਿੱਚ ਕੋਈ ਕੀ ਮਾੜੀ ਮੋਟ ਹੋਈ ਤੇ ਉਹ ਤੁਹਾਨੂੰ ਦੱਸ ਹੀ ਦਿੱਤੀ ਆ, ਅਦਰਵਾਈਜ਼ ਜੋ ਚਵਾਈ ਹੋਈ ਉਹ ਤੁਹਾਨੂੰ ਰਿਐਲਿਟੀ ਦੇ ਵਿੱਚ ਦੱਸੀ ਜਾਊਗੀ, ਠੀਕ ਹੈ ਜੀ। HF ਇੱਕ ਜਰਸੀ ਦਾ ਕ੍ਰੋਸ ਹੈ, ਠੀਕ ਹੈ ਜੀ। ਫੇਸ ਫੂਸ ਕੁਆਲਿਟੀ ਜਿਹੜੀ ਆ ਜਰਸੀ ਵਾਲੀ ਇਹਦੀ, ਠੀਕ ਹੈ ਜੀ। ਤੇ ਕੱਦ ਹਾਈਟ ਮੀਡੀਅਮ, ਕੋਈ ਦਰਮਿਆਨੀ ਜਾਂ ਮੀਡੀਅਮ ਹਾਈਟ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੀ। 12 ਕਿਲੋ ਹੁਣ ਇਸ ਵਕਤ ਜਿਹੜਾ ਬੌਲਾ ਇਹਦੇ ਥੱਲੇ ਹਾਜ਼ਰ ਆ। ਅੱਜ ਦੂਜਾ ਦਿਨ ਆ, ਮਗਰ ਫੀਮੇਲ ਕਾਫ। ਬਾਕੀ ਬਣਤਰ ਬੁਣਤਰ ਤੁਸੀਂ ਆ ਲੇਵੇ ਦੀ ਵੇਖ ਲਓ ਤੇ ਸੂ ਸੁਭਾਅ ਦੇ ਵਿੱਚ ਆ, ਠੀਕ ਹੈ। ਸੂ ਸੁਭਾਅ ਦੇ ਵਿੱਚ ਆਇਆ ਪਸ਼ੂ, ਕੋਈ 8-10 ਕੁ ਦਿਨ ਤੱਕ, ਹਫ਼ਤੇ ਖੰਡ ਤੱਕ ਸਿੱਧਾ ਸੁੱਧਾ ਹੋਣ ਦੇ ਵਿੱਚ ਲੱਗ ਹੀ ਜਾਂਦਾ ਸਮਾਂ। ਆਜ਼ਾਦ ਮਾਰਨਿੰਗ ਫਿਰ ਸੁਬਾਹ ਇਹਦੀ ਚਵਾਈ ਕਿੰਨੇ ਕੁ ਵਜੇ ਕਰ ਲਈ ਆ?
ਸੁਬਾਹ ਵੀਰ ਜੀ ਚਵਾਈ ਆਪਾਂ ਇਹਦੀ ਕੀਤੀ ਆ 4:30 ਤੋਂ 5 ਵਜੇ ਦੇ ਵਿੱਚ ਵਿੱਚ।
ਸਾਫ ਸੂਫ ਕਰਤੀ ਸੀ ਬੌਲੇ ਤੋਂ ਕੱਲ?
ਹਾਂ, ਸਾਫ਼ ਕਰਤੀ। ਹਾਂਜੀ, ਕਿਉਂਕਿ ਵੀਡੀਓ ਦੇ ਕਰਕੇ ਨਾ ਥੋੜੀ ਜਿਹੀ ਟਾਈਮ ਲੱਗ ਗਈ ਆ।
ਅੱਛਾ ਜੀ।
ਹਾਂਜੀ,
ਅੱਛਾ, ਆਜ਼ਾਦ ਇਹਦਾ ਮੁੱਲ ਫਿਰ ਕੀ ਰਹੂਗਾ, ਕੀ ਡਿਮਾਂਡ ਕਰਦੇ?
ਮੁੱਲ ਵੀਰ ਜੀ ਮੰਨ ਲਓ ਰੋਤੇ ਇਹਨਾਂ ਦੀ ਮੁੱਲ ਕਰਨ ਭਾਵੇਂ 50,000 ਕਰ ਲਈਏ ਤੇ 45,000 ਚ ਮਾਨਤਾਨ ਕਰ ਦਾਂਗੇ, ਜਿੱਦਾਂ ਕੋਈ ਵੀਰ ਫੋਨ ਲਾਵੇ ਬਸ ਦੇ ਦੇਵਾਂਗੇ।
ਹਾਂ, 45 ਚੋਂ ਮਾਨਤਾਨ ਕਿਵੇਂ, ਥੋੜਾ ਬਹੁਤਾ ਛੋਟ ਛੱਪਾ ਜੇ?
ਹਾਂਜੀ, ਮਾਨਤਾਨ ਕਰ ਦਾਂਗੇ। ਨਹੀਂ ਕੋਈ ਨਹੀਂ, ਵੀਰ ਫੋਨ ਲਾਵੇ ਜਿੱਦਾਂ ਆਇਆ ਆਪਾਂ ਸੌਦਾ ਕਰਕੇ ਆਪਾਂ ਦੇ ਦੇਵਾਂਗੇ।
ਠੀਕ ਹੈ,
ਤੇ ਬਾਕੀ ਦੁੱਧ ਵੀਰ ਜੀ 14-15 ਕਿਲੋ ਨਾਰਮਲ ਇਹਨੇ ਚਵਾਉਣਾ, ਬਾਕੀ ਰੁੱਤ ਵਾਲੀ ਗਾਂ ਤੁਹਾਨੂੰ ਪਤਾ ਗਰਮੀ 'ਚ।
ਬਿਲਕੁਲ ਬਿਲਕੁਲ।
ਹਾਂਜੀ
ਲਓ ਦੋਸਤੋ, ਜਰਸੀ ਕ੍ਰੋਸਿੰਗ ਦੇ ਵਿੱਚ ਆ, ਮਗਰ ਵੀ ਵੱਛੀ ਆ, ਠੀਕ ਆ। ਤੇ 45,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ
100 ਫੋਨ ਕੋਈ ਵੀਰ ਲਾ ਲਿਓ, ਠੀਕ ਆ ਜੀ। ਥੋੜਾ ਪਤਾ ਵੇਖ ਲਓ ਕਿੱਥੇ ਤਹਿ ਬਹਿੰਦੀ ਹੋਈ, ਉੱਥੇ ਤੁਸੀਂ ਬਿਠਾ ਲਿਓ, ਠੀਕ ਆ। ਵੈੜ ਪ੍ਰੋਪਰ ਤੁਹਾਨੂੰ ਆਪਾਂ ਦਿਖਾਤੀ ਆ। ਵੈਸੇ ਥਣ ਥੂਣ ਹੱਥੀ ਚਬਾਈ ਵਾਲਾ ਤੇ ਬੌਲੇ ਤੋਂ ਜਿਹੜੀ ਦੋਸਤੋ ਖਾਲੀ ਕਰਤੀ ਆ, ਸਾਫ਼ ਕਰਤੀ ਆ, ਠੀਕ ਆ। ਕੱਲ ਦੀ ਸੂਈ ਤੇ ਕੋਈ ਵੀਰ ਟਾਈਮ ਤੋਂ ਟਾਈਮ ਚੋਲੇ ਆਪਦੀ। ਹੁਣ ਜੋ ਵੀ ਬੌਲਾ ਤੁਹਾਨੂੰ ਦੱਸਿਆ ਉਹ 12 ਕਿਲੋ ਆ।
ਹਾਂਜੀ
ਅੱਛਾ, ਤੇ ਅੱਗੇ ਜ਼ਿਆਦਾ ਆਪਣੇ ਕੋਲ ਜਿਹੜੀ ਤੀਜੇ ਨੰਬਰ ਤੇ ਆ ਗਈ ਸਾਹੀਵਾਲ ਕ੍ਰੋਸ ਏ।
ਹਾਂਜੀ, ਇਹ ਵੀਰ ਜੀ ਸਾਹੀਵਾਲ ਜੇ ਗਾਂ।
ਅੱਛਾ ਜੀ,
ਇਹ ਵੀਰ ਸੂਈ ਨੂੰ ਅੱਜ ਹੋ ਗਏ ਜੀ ਕੋਈ 10 ਕੁ ਦਿਨ ਤੇ ਮਗਰ ਇਹਦੇ ਵੱਛਾ ਜੀ।
ਅੱਛਾ ਅੱਛਾ। ਇਹ ਸੂਆ ਕਿੰਨਵਾਂ ਫਿਰ?
ਇਹ ਸੂਆ ਵੀਰ ਜੀ ਤੀਜਾ ਏ।
ਤੀਜਾ ਸੂਆ, ਮਗਰ ਬੱਚਾ।
ਹਾਂਜੀ, ਮਗਰ ਵੱਛਾ।
ਇਹਨੂੰ ਦੱਸਿਆ 10 ਕੁ ਦਿਨ ਹੋ ਗਏ ਅੱਜ।
ਇਹਨੂੰ 10 ਦਿਨ ਹੋ ਗਏ ਵੀਰ ਜੀ।
ਅੱਛਾ, ਦੁੱਧ ਹੁਣ ਕਿੰਨੇ ਕੁ ਤੇ ਆ ਗਈ ਹੈ?
ਹਾਂਜੀ, ਦੁੱਧ ਵੀਰ ਜੀ ਇਹ ਤੋਂ 13 ਕਿਲੋ ਹੋਊਗਾ ਪੱਕਾ।
ਠੀਕ ਠੀਕ।
ਹਾਂਜੀ
ਲਓ ਵੀ, ਸੋ 13 ਕਿਲੋ ਦੁੱਧ ਆ ਦੋਸਤੋ, 10 ਕੁ ਦਿਨਾਂ ਦੀ ਸੂਈ, ਬੱਚਾ ਮਗਰ ਮੇਲ ਕਾਫ ਆ, ਠੀਕ ਆ।
ਹਾਂਜੀ, ਤੀਜਾ ਸੂਆ।
ਤੀਜਾ ਸੂਆ। ਤੇ ਚੋਣ ਜਾਣ ਦੀ ਇੱਕ ਵਾਰੀ ਯਾਦ ਇਹਦਾ ਕੀ?
ਚੋਣ ਚਾਣ ਵੀਰ ਜੀ ਇੱਕ ਨੰਬਰ, ਇਹ ਵੀ ਮੰਨ ਲਓ ਗੱਲਾਂ ਗਾਂ, ਪਰ ਕੋਈ ਰੱਸੀ ਨਹੀਂ ਪਾਉਣੀ, ਅੱਧਾ ਬੱਚਾ ਛੱਡ ਕੇ ਥੱਲੇ ਬਹਿਣਾ ਕਿ ਲੱਤ ਨਹੀਂ ਗਾਂਹ ਪਛਾਂ ਕਰਦੀ ਸਾਹੀਵਾਲ।
ਠੀਕ ਹੈ ਜੀ,
ਹਾਂਜੀ, ਫਿਰ ਦੁੱਧ ਵੀ ਇਹਦਾ ਮੰਨ ਲਓ 6 ਫੈਂਡ ਵਾਲਾ।
ਠੀਕ ਹੈ।
ਹਾਂਜੀ
ਲਓ ਜੀ, ਤਾਂ ਦੋਸਤੋ ਦੁੱਧ ਵੀਰਾਂ ਦਾ ਵੀ ਚੰਗਾ, ਵੈਸੇ ਮੋਸਟਲੀ ਚਲੋ ਸਾਰੇ ਵੀਰਾਂ ਨੂੰ ਪਤਾ ਹੀ ਆ ਦੁੱਧ ਸੰਘਣਾ ਹੁੰਦਾ ਵਹਿੜਾਂ ਦਾ। ਤੇ ਵੰਗਾ ਵੰਗਾ ਪਾ ਲਈ ਲੈਂਦੀ ਵੰਗਾ ਵੁੰਗਾ?
ਬਾਕੀ ਤੁਹਾਨੂੰ ਨਹੀਂ ਵੰਗਾ ਨਹੀਂ ਵੀਰ ਜੀ ਪਾਈਦਾ, ਉਦਾਂ ਚੋਈਦੀ ਆ।
ਅੱਛਾ ਅੱਛਾ, ਠੀਕ।
ਹਾਂਜੀ, ਸੈਂ ਠੰਡੀ ਤੇਰੀ ਮੈਂ ਨਾ ਵੀਰ ਜੀ ਗੱਲਾਂ ਗਾਂ ਜਿੰਨੀਆਂ ਆਪਾਂ ਸਾਹੀਵਾਲ ਵੇਚੀਆਂ ਤੁਹਾਡੇ ਸਾਹਮਣੇ, ਕੋਈ ਆਪਾਂ ਗਰਮ ਸਾਹੀਵਾਲ ਨਹੀਂ ਲਿਆਂਦੀ।
ਵੈਸੇ ਠੰਡੀ ਧੀਰੀ ਸਲੱਗ ਸਲੂਗਾ ਪੂਰੀ। ਹਾਂ,
ਹਾਂਜੀ, ਬਾਕੀ ਵੀਰ ਜੀ ਦੁੱਧ ਦਾ ਗਾਂ ਤੋਂ ਚੰਗਾ, 13 ਤੋਂ ਪਰ ਬਾਹਰ ਹੋਊਗਾ, ਆਪਾਂ 13 ਲੀਟਰ ਦੀ ਗਰੰਟੀ ਦਿੰਨੇ ਆ।
ਚੋਣ ਚਾਣ ਪੂਰੀ ਮੋਟੀ ਪੋਲੀ ਧਾਰ।
ਮੈਂ ਨਾ ਵੀਰ ਜੀ ਹੁਣੇ ਆਪਾਂ ਬੱਚਾ ਲੱਗਦਾ ਧਾਰਾ ਮਾਰ ਕੇ ਦਿਖਾਵਾਂਗੇ, ਐ ਪੂਰੀ ਮੋਟੀ ਧਾਰ ਆਉਂਦੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਕਾਸ਼ ਖੋਲੀ।
ਲਿਆਓ ਵੀਰ ਖੋਲ ਕੇ ਦਿਖਾ ਦਈਏ। ਅੱਛਾ, ਯਾਦ ਕਨਫਰਮ ਕਰਾਈਏ ਦੁੱਧ ਕਿੰਨਾ 10 ਦਿਨਾਂ ਦੇ ਦੌਰਾਨ ਹੋਣਾ?
ਇਹ ਤੋਂ ਵੀਰ ਜੀ 13 ਤੋਂ ਬਾਹਰ ਹੋਊਗਾ, ਪਰ 13 ਲੀਟਰ ਦੀ ਆਪਾਂ ਗਰੰਟੀ ਦੇਵਾਂਗੇ।
13 ਦਾ 13 ਦਾ 12.5 ਹੋਊਗਾ ਕਿ 13 ਹੀ ਨਿਕਲੂਗਾ?
ਮਤਲਬ 13 ਹੀ ਨਿਕਲੂ, ਵੱਧ ਨਿਕਲੂ, ਪਰ 13 ਦੀ ਆਪਾਂ ਗਰੰਟੀ ਦੇਵਾਂਗੇ।
ਲਿਆਓ ਜੀ।
ਦੋ ਟਾਈਮ ਵੀਡੀਓ ਆਪਾਂ ਜਿੰਨੀ ਅੱਗੇ ਵੀ ਗਾਂ ਵੇਚੀਆਂ ਨਾ, ਦੋ ਟਾਈਮ ਚਵਾਈ ਕਰਾ ਕੇ ਵੇਚੀਆਂ, ਵੀਡੀਓ ਕਾਲ ਤੇ ਕਰਾ ਕੇ।
ਹਾਂ ਠੀਕ ਹੈ ਜੀ। ਲਓ ਵੀ ਭਰਾਵੋ 13 ਕਿਲੋ ਦੁੱਧ ਮੰਨ ਕੇ ਸੌਦਾ ਕਰ ਸਕਦੇ ਜੇ। 10 ਕੁ ਦਿਨਾਂ ਦਾ ਸੂਆ, ਬੱਚਾ ਮਗਰ ਆ, ਤੀਜਾ ਸੂਆ, ਠੀਕ ਆ ਜੀ। ਲਾਲ ਜਿਹਾ ਰੰਗ ਆ, ਠੀਕ ਆ ਜੀ, ਰੈੱਡ ਕਲਰ ਦੇ ਵਿੱਚ ਆ। ਮੋਸਟਲੀ ਆਪਾਂ ਜਿਹੜਾ ਓਰੀਜਨਲ ਕਲਰ ਕਹਿ ਲਈਏ ਵੀ ਆਪਾਂ ਵਹਿੜਾਂ ਦਾ ਵੇਖਦੇ ਆ, ਚਾਹੇ ਜਰਸੀ ਚਾਹੇ ਸਾਹੀਵਾਲ ਦਾ, ਉਸ ਠੀਕ ਆ ਜੀ ਸੋਹਣੇ ਪਿੱਠ ਪੁੱਠੇ ਦੇ ਵਿੱਚ ਆ ਤੇ ਹਾਈਟ ਮੀਡੀਅਮ ਦੇ ਵਿੱਚ ਆ, ਵੀ ਨਾਰਮਲ ਹਾਈਟ ਆ, ਵੀ ਨਾ ਬਹੁਤੀ ਵੱਡੀ ਤੇ ਨਾ ਹੀ ਬਾਹਲੀ ਛੋਟੀ, ਮੀਡੀਅਮ ਸਾਈਜ਼ ਆ।
ਬਾਕੀ ਪਿੱਠ ਪੁੜੇ ਦੀ ਚੰਗੀ ਏ।
ਸੋ ਆਰਡਰ ਹਵਾਨਾ ਚੰਗਾ। ਬਾਕੀ ਥਣ ਥੁਣ ਤਾਂ ਮੋਸਟਲੀ ਚਲੋ ਦੱਸਣ ਦੀ ਲੋੜ ਨਹੀਂ ਕਿ ਜਦੋਂ ਆਪਾਂ ਸਾਹੀਵਾਲ ਕ੍ਰੋਸ ਵਹਿੜ ਦੀ ਗੱਲ ਕਰ ਲਈਏ, ਥਣ ਥੁਣ ਬਹੁਤ ਵਧੀਆ, ਮੋਟੇ ਥਣ ਤੇ ਵਿਰਲਾ ਵੁਰਲਾ ਤੇ ਪੂਰਾ, ਠੀਕ ਆ ਜੀ। ਇਹ ਜਾਂ ਤਾਂ ਫਿਰ ਅੱਜ ਐਰਕੀ ਗਰਮੀ ਵਾਲੇ ਤੋਹਫੇ ਸ਼ੁਰੂ ਹੋ ਗਏ ਕੰਮ ਨਾ।
ਗਰਮੀ ਵਾਲੇ ਤੋਹਫੇ ਵੀਰ ਜੀ, ਗਰਮੀ ਵਾਲੇ ਤੋਹਫੇ
ਹਾਂ ਅੱਛਾ, ਜਾਂ ਤਾਂ ਇਹਦਾ ਫਿਰ ਮੁੱਲ ਕੀ ਕੀਤਾ ਬਾਈ?
ਵੀਰ ਜੀ। ਜੇ ਹਿਸਾਬ ਨਾਲ ਬਰੀਡ, ਜੇ ਹਿਸਾਬ ਨਾਲ ਦੁੱਧ ਆ, ਮੁੱਲ ਤੇ ਮੈਂ 50,000 ਕਰੀਏ, ਇਹ ਵੀ 45,000 ਚ ਮਾਨਤਾਨ ਕਰ ਦਾਂਗੇ, 45 ਚੋਂ।
45 ਚੋਂ। ਠੀਕ ਹੈ ਜੀ।
ਹਾਂਜੀ,
ਲਓ ਵੀ ਤੇ 45,000 ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ, ਠੀਕ ਆ। ਬਾਕੀ ਆਓ ਮੌਕੇ ਤੇ ਥੋੜਾ ਬਹੁਤਾ ਵੇਖ ਲਿਓ, ਥੋੜਾ ਜਿੱਥੋਂ ਵੀ ਕਿਸੇ ਵੀਰ ਦੀ ਤਹਿ ਬਹਿੰਦੀ ਹੋਈ ਆ, ਠੀਕ ਆ।
ਕੋਈ ਨਹੀਂ ਵੀਰ, ਜਿੱਥੋਂ ਤੱਕ ਹੋਇਆ ਕੋਈ ਨਹੀਂ ਆਪਾਂ ਦੇ ਦਾਂ, ਕੋਈ ਚੱਕਰ ਨਹੀਂ ਆ, ਜਿੰਨਾ ਹੋ ਸਕੇ ਓਨਾ ਕਰਾਂਗੇ। ਬਾਕੀ ਵੀਰ ਕੋਈ ਫੋਨ ਲਾ ਲੇ।
ਬਿਲਕੁਲ ਜੀ ਬਿਲਕੁਲ।
ਹਾਂਜੀ, ਨੰਬਰ ਵੀਰ ਜੀ 9779914251।
ਤੇ ਯਾਦ ਨੰਬਰ ਬੋਲ ਦਈਏ ਵੀਰ। ਠੀਕ ਹੈ।
ਹਾਂਜੀ
ਤੇ ਇਹ ਅੱਜ ਆਪਣੇ ਕੋਲ 3 ਪਸ਼ੂ ਹੀ ਸੀਗੇ।
ਹਾਂਜੀ, ਤਿੰਨੇ ਵੀਰ ਜੀ।
ਠੀਕ ਹੈ ਜੀ। ਹਾਂ ਦੋਸਤੋ ਪਸ਼ੂ ਵੈਸੇ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ, ਨਵੇਂ ਆਏ ਪਸ਼ੂਆਂ ਬਾਰੇ ਤੁਸੀਂ ਵਧੇਰੇ ਡਿਟੇਲ ਜਿਹੜੀ ਆ ਉਹ ਲੈ ਸਕਦੇ ਜੇ, ਠੀਕ ਆ। ਤੇ ਅੱਜ ਤੁਹਾਨੂੰ 3 ਪਸ਼ੂ ਦਿਖਾਉਣੇ, ਤਿੰਨੇ ਦੁੱਧ ਤੇ ਬੌਲੇ ਤੇ ਚੱਲ ਰਹੇ ਆ। ਕੋਈ ਵੀਰ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰ ਸਕਦਾ ਘਰ ਆਣ ਕੇ।
ਆ ਵੇਖੋ ਵੀਰ ਜੀ, ਕੋਈ ਮੰਨ ਲਓ ਵੰਗਾ ਵੀ ਨਹੀਂ ਪਾਉਣਾ, ਏਦਾਂ ਬਸ ਬਹਿ ਜਾਣਾ।
ਹਾਂਜੀ ਹਾਂਜੀ, ਆਹ ਕਰੋ ਚੈੱਕ। ਸੋ ਬਾਕੀ ਕੁਝ ਧਾਰਾਂ ਮਾਰ ਕੇ ਵੀ ਜਿਹੜੀ ਤਸੱਲੀ ਕਰਵਾ ਦਿੰਦੇ ਆ ਲਾਸਟ ਦੇ ਵਿੱਚ ਆਪਾਂ। ਤੇ ਬਾਕੀ ਆਓ ਆਪਣੀ ਵੀ ਤੁਸੀਂ ਨਰਕ ਪਰਖ ਕਰੋ ਆਪਣੀ।
ਸਮਾ ਉਸੇ ਵੇਲੇ ਅਸਮਾ ਕਿੰਨਾ ਵੇਲੇ
ਹਾਂਜੀ ਹਾਂ ਹਾਂ ਹਾਂ
ਮੈਡਮ ਛੱਡ ਕੇ ਨਹੀਂ।
ਬਣਦੇ ਬਣਦੇ। ਠੀਕ ਹੈ ਠੀਕ ਹੈ ਠੀਕ ਹੈ ਜੀ, ਠੀਕ ਹੈ ਠੀਕ ਹੈ।
ਵੇਖੋ ਕੋਈ ਵੰਗਾ ਨਹੀਂ ਪਾਉਣਾ ਇਹਨੂੰ, ਏਦਾਂ ਬਸ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।